ਫਿਰੌਤੀ ਦੀਆਂ ਧਮਕੀਆਂ ਦੀ ਪਰਵਾਹ ਨਾ ਕਰਨ ਵਾਲੇ ਫਾਈਨੈਂਸਰ ਦੇ ਦਫ਼ਤਰ ਬਾਹਰ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਹਮਲਾਵਰਾਂ ਨੇ ਕਾਲਾਂ ਕਰਕੇ ਫਾਈਨੈਂਸਰ ਤੋਂ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਮੰਗੀ ਤੇ ਮਨਾ ਕਰਨ ਤੇ ਉਸ ਦੇ ਬੰਦ ਪਏ ਦਫ਼ਤਰ ਤੇ ਕਰੀਬ ਪੰਜ ਗੋਲੀਆਂ ਚਲਾਈਆਂ ਅਤੇ ਮੌਕੇ ਤੋਂ ਫਰਾਰ ਹੋ ਗਏ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ। ਤਾਂ ਸ਼ੀਸ਼ਿਆਂ ਦੀ ਹਾਲਤ ਦੱਸਦੀ ਹੈ ਕਿ ਹਮਲਾਵਰਾਂ ਨੇ ਇਸ ਦਫ਼ਤਰ ਤੇ ਕਿੰਜ ਗੋਲੀਆਂ ਚਲਾਈਆਂ। ਸ਼ੀਸ਼ਿਆਂ 'ਚ ਹੋਈਆਂ ਮੋਰੀਆਂ ਤੋਂ ਗੋਲੀਆਂ ਦੀ ਗਿਣਤੀ ਦਾ ਅੰਦਾਜ਼ਾ ਵੀ ਲਾਇਆ ਜਾ ਸਕਦਾ ਹੈ। ਘਟਨਾ ਦੇਰ ਰਾਤ ਕਰੀਬ ਸਵਾ ਦੋ ਵਜੇ ਵਾਪਰੀ, ਜਦੋਂ ਬਟਾਲਾ 'ਚ ਜਲੰਧਰ ਰੋਡ ਤੇ ਬਣੀ ਇੱਕ ਫਾਈਨਾਂਸ ਕੰਪਨੀ ਤੇ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ। ਫਾਈਨਾਂਸ ਕੰਪਨੀ ਦੇ ਮਾਲਕ ਮੁਤਾਬਕ ਉਹਨਾਂ ਨੂੰ ਲਗਾਤਾਰ ਰੰਗਦਾਰੀ ਲਈ ਕਾਲਾਂ ਆ ਰਹੀਆਂ ਸੀ ਅਤੇ ਉਹਨਾਂ ਤੋਂ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਉੱਥੇ ਹੀ ਮੌਕਾ ਦੇਖਣ ਪਹੁੰਚੇ ਐਸਪੀ ਗੁਰਪ੍ਰੀਤ ਗਿੱਲ ਮੁਤਾਬਕ ਉਹਨਾਂ ਵੱਲੋਂ ਸੀਸੀਟੀਵੀ ਕਬਜ਼ੇ 'ਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਜਦਕਿ ਮੌਕਾ ਏ ਵਾਰਦਾਤ ਤੋਂ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ ਤੇ ਹਮਲਾਵਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਹਾਂਜੀ, ਇੱਥੇ ਅ, ਅ, ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ, ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ, ਕਾਲ ਰਿਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ। ਸੋ ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ ਦੋ ਕੁ ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ, ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ, ਬੰਦ ਕਰਕੇ ਕਲੋਜ਼ ਕਰਕੇ ਗਏ ਸੀ, ਤੇ ਕਿਸੇ ਅ, ਹਮਲਾਵਰ ਨੇ ਉਹ ਜਿਹੜਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਅ, ਜਿਹੜਾ ਸਮਾਲ ਵੈਪਨ ਦੇ ਨਾਲ ਕੋਈ ਤੀਹ ਬੋਰੀਆਂ ਅ, ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ, ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਹਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ। ਸੋ ਇੱਥੇ ਮੌਕੇ ਤੇ ਪੁੱਜੇ ਹਾਂ ਹੁਣ ਅਸੀਂ, ਇਹਨਾਂ ਨੂੰ ਵਿਕਟਮ ਨੂੰ ਮਿਲੇ ਆ। ਸੋ ਇਹਨਾਂ ਨੇ ਦੱਸਿਆ ਕਿ ਅ, ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡ- ਡਰਾਇਆ ਧਮਕਾਇਆ, ਧਮਕੀ ਵੀ ਦਿੱਤੀ, ਫੋਨ ਫੋਨ ਆਇਆ ਸੀ ਇਹਨਾਂ ਨੂੰ, WhatsApp ਕਾਲ ਆਈ ਸੀ। ਸੋ ਅਸੀਂ ਅ, ਇਹਨਾਂ ਦੇ ਕੋਲ ਹੁਣ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਜਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਥੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟਰੇਸ ਕਰ ਰਹੇ ਹਾਂ। ਸੋ ਜਿਹੜਾ ਹਮਲਾਵਰ ਹੈ ਉਹਦੀ ਬਾਹਰ ਅ, ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ, ਉਹਦੀ ਜਿਹੜੀ ਆ ਸੀਸੀਟੀਵੀ ਆ ਉਹ ਵੀ ਰਿਕਾਰਡ ਹੋਈ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਰਜਿਸਟਰ ਕਰਕੇ, ਅੱਛੀ ਲੀਡਸ ਨੇ ਸਾਡੇ ਕੋਲ, ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ। ਤੇ ਸਾਨੂੰ ਪੰਜ ਜਿਹੜੇ ਆ ਖਾਲੀ ਰੌਂਦ ਮਿਲੇ ਨੇ।
ਤਾਂ ਰੰਗਦਾਰੀ ਲਈ ਗੋਲੀਬਾਰੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ। ਹੁਣ ਤੱਕ ਅਨੇਕਾਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਕਈ ਵਾਰ ਵਪਾਰੀਆਂ ਨੂੰ ਕਤਲ ਤੱਕ ਕਰ ਦਿੱਤਾ ਗਿਆ ਹੈ, ਪਰ ਇਸ ਦੇ ਬਾਵਜੂਦ ਵੀ ਕਾਨੂੰਨ ਵਿਵਸਥਾ ਇਹਨਾਂ ਲੋਕਾਂ ਅੱਗੇ ਪੂਰੀ ਤਰ੍ਹਾਂ ਫੇਲ ਨਜ਼ਰ ਆਉਂਦੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.